ਹਾਂਜੀ ਬਈ, ਕੀ ਨਾਮ ਸੀ?
ਮੇਰਾ ਨਾਮ ਬੇਅੰਤ ਸਿੰਘ ਹੈ ਜੀ।
ਅ, ਕੀ ਹਾਦਸਾ ਹੋਇਆ, ਕਿੱਥੇ ਹੋਇਆ, ਕਿਹੜੀ ਜਗ੍ਹਾ?
ਇਹ ਹਾਦਸਾ ਇਹ ਹੋਇਆ ਜੀ ਅ, ਬਾਜਾਖਾਨਾ ਰੋਡ ਨਜ਼ਦੀਕ ਦਸ ਨੰਬਰ ਚੁੰਗੀ ਪੁਲ ਦੇ ਉੱਤੇ ਹੋਇਆ ਜੀ। ਤੇ ਸਵਿਫਟ ਗੱਡੀ ਸੀ ਇੱਕ, ਬੀਟ ਗੱਡੀ ਸੀਗੀ। ਸਵਿਫਟ ਗੱਡੀ ਤੇ ਅੰਮਣੋ ਇਹਨੇ ਸਵਿਫਟ ਗੱਡੀ ਆ ਰਹੀ ਸੀ ਨਾਨਕਸਰ ਗੁਰਦੁਆਰੇ ਸਾਹਿਬ ਕੰਨੀਓ ਤੇ ਇਹ ਆਇਆ ਸੀ ਬਾਲੀਆ ਪੰਪ ਕੰਨੀਓ ਦੂਜੀ ਗੱਡੀ ਵਾਲਾ ਜੀ। ਤੇ ਗੱਡੀਆਂ ਸੀ ਫਾਸਟ ਤੇ ਜਿਹੜੀ ਸਵਿਫਟ ਗੱਡੀ ਆ ਉਹ ਆਪਦੀ ਸਾਈਡ ਤੇ ਆ ਰਹੀ ਸੀ, ਦੂਜੀ ਗੱਡੀ ਵਾਲੇ ਨੇ ਲਿਆ ਕੇ ਸਵਿਫਟ ਗੱਡੀ ਦੇ ਵਿੱਚ ਮਾਰੀ ਜੀ।
ਕਿੰਨੇ ਜਾਣੇ ਜ਼ਖਮੀ ਕਿੰਨੇ?
ਅ, ਜ਼ਖਮੀ ਹੈਗੇ ਆ ਜੀ ਅ, ਦੋ ਜਿਹੜੇ ਸਵਿਫਟ ਗੱਡੀ ਵਾਲੇ ਨੇ, ਦੋ ਤਾਂ ਉਹ ਜ਼ਖਮੀ ਨੇ ਜੀ ਤੇ ਜਿਹੜੇ ਆ ਦੂਜੇ ਵਾਲੇ ਨੇ ਜੀ, ਇਹਨਾਂ ਦੇ ਵੀ ਸੱਟਾਂ ਨੇ ਜੀ।
ਕਿੰਨੇ ਕੁ ਹਾਲਾਤ, ਕਿਸ ਤਰ੍ਹਾਂ ਦੇ ਹਾਲਾਤ ਨੇ?
ਅ, ਜਿਹੜੇ ਸਵਿਫਟ ਗੱਡੀ ਵਾਲਾ ਉਹ ਜ਼ਿਆਦਾ ਸੀਰੀਅਸ ਲੱਗਦਾ ਜੀ ਮੈਨੂੰ, ਉਹਦੇ ਸਿਰ ਤੇ ਸਿਰ 'ਤੇ ਸੱਟ ਆ ਜੀ।
ਕਿੱਥੇ ਲਿਆਇਆ ਗਿਆ ਉਹਨਾਂ ਨੂੰ?
ਉੱਥੇ ਸਰਕਾਰੀ ਹਸਪਤਾਲ ਦੇ ਵਿੱਚ ਮੈਂ ਜਾ ਕੇ ਆਇਆ ਜੀ, ਉੱਥੇ ਐਡਮਿਟ ਕਰਾਇਆ ਜੀ ਅਸੀਂ ਤੇ ਉਹਨਾਂ ਦਾ ਐਕਸਰੇ ਵਗੈਰਾ ਹੋਈ ਜਾਂਦੇ ਨੇ ਜੀ। ਇਹ ਵੀ ਦੂਜੀ ਗੱਡੀ ਵਾਲੇ ਵੀ ਉੱਥੇ ਪਹੁੰਚਾਤੇ ਜੀ ਸਰਕਾਰੀ ਹਸਪਤਾਲ 'ਚ ਜੀ।
ਲੋਕਲ ਨੇ ਦੋਨੋਂ?
ਇਹ ਐ ਨਹੀਂ ਪਤਾ ਲੱਗਦਾ ਕਿ ਕਿੱਥੋਂ ਦੇ ਨੇ ਕਿੱਥੋਂ ਦੇ ਨਾ ਜੀ। ਅਸੀਂ ਆਪਦੀ ਅ, ਜਦੋਂ ਐਕਸੀਡੈਂਟ ਹੋਇਆ ਜੀ, ਅਸੀਂ ਉਹਨਾਂ ਨੂੰ ਲੈ ਕੇ ਹਸਪਤਾਲ, ਸਾਡਾ ਗੱਡੀਆਂ 'ਚੋਂ ਕੱਢ ਕੇ ਉਹਨਾਂ ਨੂੰ ਹਸਪਤਾਲ ਭੇਜਤਾ ਜੀ।
ਕਾਰਨ ਪਤਾ ਲੱਗਿਆ, ਕਾਰਨ ਕੀ?
ਕਾਰਨ ਤਾਂ ਜਿਹੜੀ ਦੂਜੀ ਆ ਆਹ ਦੂਜੀ ਗੱਡੀ ਵਾਲਾ ਜੀ ਲੱਗਦਾ ਮੈਨੂੰ, ਜਦੋਂ ਮੈਂ ਇਹਨੂੰ ਕੱਢਿਆ ਵਿੱਚੋਂ ਮੈਨੂੰ ਸਮੈਲ ਆ ਰਹੀ ਸੀ। ਆ ਜਿਹੜਾ ਸ- ਬੀਟ ਗੱਡੀ ਵਾਲਾ ਕਿਹੜਾ ਹੈਗਾ ਜੀ, ਇਹ ਜਿਹੜਾ ਇੱਧਰੋਂ ਵਾਲੀਆ ਪੰਪ ਕੰਨੀਓ ਆ ਰਹੀ ਸੀ। ਸਵਿਫਟ ਗੱਡੀ ਵਾਲਾ ਤਾਂ ਆਪਦੀ ਸਾਈਡ ਤੇ ਜਾ ਰਿਹਾ ਸੀਗਾ ਜੀ, ਮੇਰੇ ਸ- ਮੈਂ ਦੇਖਿਆ ਜੀ ਇਹ।
ਨਾਮ ਹੈ ਜੀ?
ਮੇਰਾ ਨਾਂ ਰਵੀ ਹੈ ਜੀ।
ਆਹ ਜਿਹੜਾ ਹਾਦਸਾ ਹੋਇਆ, ਕੌਣ ਜ਼ਖਮੀ ਹੋਏ ਨੇ, ਕੀ ਘਟਨਾ ਹੋਈ ਹੈ?
ਇਹ ਮੇਰੇ ਮੰਮੀ ਡੈਡੀ ਸੀਗੇ ਜੀ, ਸਾਡੀ ਭੈਣ ਕੋਲ ਜਾ ਰਹੇ ਸੀਗੇ ਜੀ ਅਤੇ ਮੂਹਰੋਂ ਇਹ ਪੁਲ ਚੜ੍ਹਨ ਲੱਗੇ, ਇਹ ਗੱਡੀ 'ਤੇ ਜਾ ਰਹੇ ਸੀਗੇ ਉਹਨਾਂ ਨੂੰ ਸਮਾਨ ਦੇਣ ਵਾਸਤੇ ਜੀ, ਅਤੇ ਮੂਹਰੋਂ ਗੱਡੀ ਆਈ ਜੀ। ਗੱਡੀ ਨੇ ਲਾਪਰਵਾਹੀ ਕਾਰਨ ਮਤਲਬ ਗੱਡੀ ਮਾਰ ਕੇ ਜੀ ਇਹਨਾਂ ਨੂੰ ਡੇਗ ਤਾ, ਇਹਨਾਂ ਦੇ ਸੱਟਾਂ ਬਹੁਤ ਵੱਜੀਆਂ ਜੀ।
ਗਲਤ ਸਾਈਡ ਤੋਂ ਲਿਆ ਕੇ ਮਾਰੀ?
ਹਾਂਜੀ, ਗਲਤ ਸਾਈਡ ਤੋਂ ਜੀ। ਇਹਨਾਂ ਦੇ ਮੇਰੇ ਡੈਡੀ ਤਾਂ ਮੰਨ ਕੇ ਚੱਲੋ ਵੀ ਬਹੁਤ ਟਾਈਮ ਦੇ ਪੁਰਾਣੇ ਡਰਾਈਵਰ ਨੇ ਜੀ। ਬਹੁਤ ਇਹਨੇ ਤਾਂ ਬਹੁਤ ਮਤਲਬ ਕੇਅਰ ਨਾਲ ਚਲਾ ਰਹੇ ਨੇ ਆ ਕੰਮ, ਅੱਜ ਤੱਕ ਕੋਈ ਇਹੋ ਜਿਹਾ ਹਾਦਸਾ ਹੋਇਆ ਨਹੀਂ ਸੀਗਾ ਜੀ।
ਤੇ ਜ਼ਖਮੀ ਹੋ ਗਏ?
ਹਾਂਜੀ ਹਾਂ, ਮੰਮੀ ਦੇ ਵੀ ਸਿਰ 'ਤੇ ਸੱਟ ਹੈ ਜੀ ਅਤੇ ਡੈਡੀ ਦੇ ਵੀ ਸਿਰ 'ਤੇ ਸੱਟ ਹੈਗੀ, ਅੱਖ 'ਤੇ, ਮੋਢਿਆਂ 'ਤੇ ਹੈਗੀ ਹੈ ਜੀ।
ਕੀ ਮੰਗ ਕਰਦੇ ਹੋ?
ਬਸ ਜੀ, ਦੇਖ ਕੇ ਤੁਸੀਂ ਦੇਖੋ ਜੀ, ਜ ਸਾਡੇ ਬੰਦੇ 'ਚ ਗਲਤੀ ਤਾਂ ਹੈ ਨਹੀਂ ਗੀ ਜੀ, ਇਹ ਤਾਂ ਜਮਾਂ ਮਤਲਬ ਨੋਰਮਲ ਨੇ ਜੀ, ਅਤੇ ਜਿਹੋ ਜਿਹਾ ਕੋਈ ਇਨਸਾਫ ਮਿਲਦਾ ਤੁਸੀਂ ਦਵਾਓ ਜੀ।
ਨਾਮ ਹੈ ਜੀ?
ਰਜੇਸ਼ ਕੁਮਾਰ ਜੀ, ਪੈਲਟ ਜੀ, ਧਨੌਲੇ ਵਾਲੀ ਗੱਡੀ ਹੈ ਜੀ ਇਹ।
ਵੀਰ ਜੀ, ਜਿਹੜਾ ਹਾਦਸਾ ਹੋਇਆ, ਕਿੱਥੇ ਹਾਦਸਾ ਹੋਇਆ, ਕਿਵੇਂ ਤੁਹਾਨੂੰ ਪਤਾ ਲੱਗਿਆ?
ਇਹ ਜਿਹੜਾ ਕਚਹਿਰੀਆਂ ਵਾਲਾ ਪੁਲ ਹੈ ਜੀ, ਉੱਥੇ ਹਾਦਸਾ ਹੋਇਆ ਜੀ, ਗੱਡੀ ਦੇ ਵਿੱਚ ਗੱਡੀ ਵੱਜੀ ਹੈ ਜੀ। ਅਸੀਂ ਪੈਟਰੋਲ ਪੰਪ ਤੋਂ ਪਹਿਲਾਂ ਇੱਕ ਪੇਸ਼ੈਂਟ ਲੈ ਕੇ ਆਏ ਸੀ ਧੌਲੇ ਤੋਂ ਹੀ ਰੈਫਰ, ਧੌਲੇ ਤੋਂ ਘਰੋਂ ਲਿਆਏ ਸੀ ਜੀ, ਉਹ ਬਰਨਾਲਾ ਹਸਪੀਟਲ ਛੱਡਿਆ ਜੀ। ਉਸ ਤੋਂ ਬਾਅਦ ਅਸੀਂ ਤੇਲ ਪਵਾ ਕੇ ਗੱਡੀ 'ਚ ਅਸੀਂ ਵਾਪਸ ਜਾ ਰਹੇ ਸੀਗੇ। ਵਾਪਸ ਜਾਣ ਦੇ ਬਾਵਜੂਦ ਜੋ ਦੇਖਿਆ ਸੀ ਵੀ ਸਾਹਮਣੇ ਐਕਸੀਡੈਂਟ ਹੋਇਆ ਪਿਆ, ਤਾਂ ਉਹ ਅਸੀਂ ਐਕਸੀਡੈਂਟ ਗੱਡੀ ਖੜ੍ਹਾਈ, ਜੋਬ I D ਲੈਤੀ ਇੱਕ ਸੌ ਅੱਠ ਤੋਂ, ਨਾਲ ਦੀ ਨਾਲ ਪੇਸ਼ੈਂਟ ਨੂੰ ਅਸੀਂ ਬੋਰਡ ਕਰ ਲਿਆ, ਬੋਰਡ ਕਰਕੇ ਅਸੀਂ ਲੈ ਕੇ ਚਲੇ ਗਏ ਜੀ। ਸੇ ਹਾਲਤ ਥੋੜ੍ਹੀ ਕੰਡੀਸ਼ਨ ਠੀਕ ਹੈ ਜੀ, ਵੈਸੇ ਬਾਹਲੀ ਵੀ ਨਹੀਂ ਹੈਗੀ ਅਤੇ ਘੱਟ ਵੀ ਨਹੀਂ ਕਹਿ ਸਕਦੇ, ਜ਼ਿਆਦਾ ਹਾਲਤ ਹੀ ਉਹਦੀ ਖਰਾਬ ਪੇਸ਼ੈਂਟ ਦੀ ਹਾਲਤ।
ਕਿਵੇਂ ਦੀ ਹਾਲਤ ਹੈ ਮਰੀਜ਼?
ਬਾਕੀ ਡਾਕਟਰ ਸਾਹਿਬ ਈ ਐਨ ਟੀ ਅਰਸ਼ ਨੂਰ ਜੀ ਨੇ ਹੀ ਇਹ ਦੱਸਣਗੇ, ਅਰਸ਼ਦੀਪ ਦੱਸੋ।
ਸਤਿ ਸ਼੍ਰੀ ਅਕਾਲ ਜੀ, ਮੈਂ E M T E M T Arshdeep Singh.
ਕੀ ਨਾਮ ਹੈ? Sir, ਜਿਹੜਾ ਹਾਦਸਾ ਹੋਇਆ, ਕਿੰਨੇ ਕੁ ਜਿਹੜੀ ਹਾਲਾਤ ਆ ਉਹ ਗ- ਜ਼ਖਮੀ ਨੇ ਮਰੀਜ਼?
ਦੇਖੋ ਜੀ, ਜ਼ਖਮੀ ਤਾਂ ਇੱਕ ਤਾਂ ਲੇਡੀਜ਼ ਨੇ, ਉਹਨਾਂ ਦੀ ਉਮਰ ਹੈਗੀ ਹੈ ਪਚਵੰਜਾ ਕੁ ਸਾਲ ਉਮਰ ਹੈ ਔਰ ਨਾਜ਼ਮਾ ਨਾਮ ਉਹਨਾਂ ਦਾ, ਅਤੇ ਮਤਲਬ ਉਹਨਾਂ ਦੇ ਠੀਕ ਹੈ, ਸਿਰ ਦੇ ਉੱਪਰ ਸੱਟ ਹੈ ਥੋੜ੍ਹੀ ਜਿਹੀ ਅਤੇ ਉਹਦੇ ਕਰਕੇ ਥੋੜ੍ਹਾ ਮਤਲਬ ਕਿ ਹੋਸ਼ੋ ਹਵਾਸ ਨਹੀਂ ਹੈਗੇ ਵੀ ਜੇ ਗੱਲ ਵੀ ਕਰ ਰਹੇ ਨੇ ਤਾਂ ਕੋਈ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕੀ ਹੋਇਆ ਹੋਇਆ ਸਾਡੇ ਨਾਲ। ਅਚਾਨਕ ਜਿਵੇਂ ਕਿਸੇ ਨਾਲ ਹਾਦਸਾ ਹੋ ਜਾਂਦਾ ਹੈ ਤਾਂ ਉਹਦੇ ਬੰਦਾ ਜਿਵੇਂ ਵੀ ਘਾਬਰ ਜਾਂਦਾ, ਉਸ ਉਸ ਹਿਸਾਬ ਨਾਲ ਕੰਡੀਸ਼ਨ ਹੈ। ਔਰ ਮੇਲ ਪੇਸ਼ੈਂਟ ਹੈ ਇੱਕ, ਔਰ ਉਹਨਾਂ ਦੀ ਵੀ ਕੰਡੀਸ਼ਨ ਸੇਮ ਹੀ ਹੈ ਔਰ ਉਹ ਵੀ ਇਸੇ ਤਰ੍ਹਾਂ ਮਤਲਬ ਥੋੜ੍ਹਾ ਉਹਨਾਂ ਨੂੰ ਅਜੇ ਪਤਾ ਨਹੀਂ ਲੱਗ ਰਿਹਾ ਕਿ ਹਾਂ ਕੀ ਹੋਇਆ ਸਾਡੇ ਨਾਲ। ਸੋ ਅਸੀਂ ਮਤਲਬ ਇੱਥੇ ਪੰਜ ਸੱਤ ਮਿੰਟ ਦੇ ਵਿੱਚ ਹੀ ਪਹੁੰਚ ਗਏ ਅਤੇ ਚਲੋ ਜੋ ਵੀ ਅਸੀਂ ਮੁੱਢਲੀ ਸਹਾਇਤਾ ਆਪਦੇ ਵੱਲੋਂ ਐਂਬੂਲੈਂਸ ਦੇ ਵਿੱਚ ਕਰ ਸਕਦੇ ਸੀ, ਅਸੀਂ ਆਪਣੀ ਵੱਲੋਂ ਕੀਤੀ ਔਰ ਪੰਜ ਸੱਤ ਮਿੰਟ ਦੇ ਵਿੱਚ ਆਪਾਂ ਹੋਸਪਿਟਲ ਇਹਨਾਂ ਐਡਮਿਟ ਕਰਵਾ ਤਾ ਔਰ ਬਾਕੀ ਜੋ ਵੀ ਚਲੋ ਟਰੀਟਮੈਂਟ ਉਹਨਾਂ ਦਾ ਉਹ ਡਾਕਟਰ ਸਾਹਿਬ ਦੇਖ ਰਹੇ ਨੇ ਜੀ।
ਕੀ ਨਾਮ ਹੈ ਜੀ?
ਰਾਜ।
ਕੀ ਅੰਕਲ ਜੀ ਘਟਨਾ ਵਾਪਰੀ, ਕਿੱਥੇ ਵਾਪਰੀ ਜੀ?
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ, ਮੂਹਰੋਂ ਲਿਆ ਕੇ ਮਾਰੀ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਕਿੱਥੇ ਵੱਜੀ ਹੈ।
ਰੋਂਗ ਸਾਈਡ ਤੇ ਸੀ ਬੰਦਾ?
ਮੈਂ ਦੇਖਿਆ ਹੀ ਨਹੀਂ ਹੈਗਾ, ਮੈਂ ਤਾਂ ਦੇਖਣੋਂ ਹੀ ਹਟ ਗਿਆ ਉਹ ਤੋਂ ਬਾਅਦ।
ਅੱਛਾ, ਇੱਕੋ ਦਮ ਲੈ ਕੇ ਵਿੱਚ ਮਾਰੀ।
ਹਾਂ।
ਤੇ ਕਿੰਨਾ ਕੁ ਮਤਲਬ ਜ਼ਖਮੀ ਹੋਏ ਤੁਸੀਂ ਹੋਏ ਕਿ ਹੋਰ ਵੀ ਸੀ ਨਾਲ ਤੁਹਾਡੇ?
ਮੈਂ ਵੀ ਲੱਗਿਆ, ਘਰਦਿਆਂ ਦੇ ਵੀ ਲੱਗੀ ਸਿਰ 'ਤੇ ਸੱਟ।
ਕਿੱਧਰੋਂ ਜਾ ਰਹੇ ਸੀ ਤੁਸੀਂ, ਕਿੱਧਰ ਜਾ ਰਹੇ ਸੀ?
ਅਸੀਂ ਇੱਧਰੋਂ ਜਾ ਰਹੇ ਸੀਗੇ ਧਨੌਲੇ ਕੰਨੀ।
ਅੱਛਾ ਜੀ।
ਹਾਂਜੀ।